ਥਾਣਾ ਸੰਗਤ ਮੰਡੀ ਅਧੀਨ ਪੈਂਦੀ ਪਥਰਾਲਾ ਚੌਂਕੀ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦ ਇੱਕ ਰਾਜਸਥਾਨੀ ਚੋਰ ਨੂੰ ਤੇਰਾਂ ਡਰੰਮ ਡੀਜ਼ਲ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਦੇ ਐਸਐਚਓ ਸੰਦੀਪ ਭਾਟੀ ਨੇ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਪਿਕਅਪ ਗੱਡੀ ਆਰ ਜੇ ਤੇਰਾਂ ਜੀ ਬੀ ਚੁਹੱਤਰ ਚੌਂਹਠ ਤੇ ਚੋਰੀ ਦਾ ਡੀਜ਼ਲ, ਜੋ ਪੰਜਾਬ ਦੇ ਸ਼ਹਿਰ ਸੰਗਰੂਰ ਅਤੇ ਮਲੇਰਕੋਟਲਾ ਆਦਿ ਤੋਂ ਲਿਆ ਕੇ ਰਾਜਸਥਾਨ ਲਿਜਾਇਆ ਜਾ ਰਿਹਾ ਹੈ। ਇਸ ਤਰ੍ਹਾਂ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਪਥਰਾਲਾ ਪਿੰਡ ਤੋਂ ਪੰਨੀਵਾਲਾ ਮੋਰਿਕਾ ਨੂੰ ਜਾਂਦੀ ਲਿੰਕ ਸੜਕ ਤੋਂ ਕਾਬੂ ਕੀਤਾ ਗਿਆ ਹੈ। ਫੜੇ ਗਏ ਵਿਅਕਤੀਆਂ ਤੋਂ ਪਿਕਅਪ ਗੱਡੀ ਵਿੱਚ ਤੇਰਾਂ ਡਰੰਮ ਡੀਜ਼ਲ ਦੇ ਬਰਾਮਦ ਹੋਏ ਹਨ। ਥਾਣਾ ਮੁਖੀ ਨੇ ਦੱਸਿਆ ਕਿ ਇਹ ਵਿਅਕਤੀ ਕੋਲੋਂ ਕੋਈ ਲਾਇਸੈਂਸ ਜਾਂ ਕਾਗਜ਼ ਪੱਤਰ ਨਹੀਂ ਮਿਲੇ ਸੀ ਅਤੇ ਇਹ ਪੰਜਾਬ ਵਿੱਚ ਡੀਜ਼ਲ ਕ- ਚੋਰੀ ਕਰਕੇ ਰਾਜਸਥਾਨ ਵਿੱਚ ਵੇਚਦਾ ਸੀ। ਫੜੇ ਗਏ ਵਿਅਕਤੀ ਦੀ ਪਹਿਚਾਣ ਜਸਕਰਨ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਜਾਂਗਣਵਾਲਾ, ਤਹਿਸੀਲ ਬੱਜੋਂ, ਜ਼ਿਲ੍ਹਾ ਬੀਕਾਨੇਰ ਵਜੋਂ ਹੋਈ ਹੈ। ਥਾਣਾ ਮੁਖੀ ਨੇ ਦੱਸਿਆ ਕਿ ਦੋਸ਼ੀ ਵਿਰੁੱਧ ਮਾਮਲਾ ਦਰਜ ਕਰਕੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਰੰਗਲਾ ਪੰਜਾਬ ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।
ਇਤਲਾਹ ਮਿਲੀ ਸੀ ਕਿ ਇੱਕ ਮਹਿੰਦਰਾ ਪਿਕਅਪ ਗੱਡੀ, ਜਿਹਦੇ ਵਿੱਚ ਜਿਹੜਾ ਡੀਜ਼ਲ ਦੇ ਤੇਰਾਂ ਡਰਮ ਭਰੇ ਹੋਏ ਆ, ਜਿਹੜਾ ਚੋਰੀ ਦਾ ਤੇਲ ਕਿ ਸੰਗਰੂਰ ਦੇ ਏਰੀਏ ਚੋਂ ਲੈ ਕੇ ਆ ਰਿਹਾ ਹੈ, ਤੇ ਜਿਹਨੂੰ ਅਸੀਂ ਪਥਰਾਲੇ ਦੇ ਏਰੀਏ ਵਿੱਚ ਨਾਕਾ ਲਾ ਕੇ ਕਾਬੂ ਕੀਤਾ, ਤਾਂ ਜਿਹਦੇ ਤੇਰਾਂ ਡਰਮ ਡੀਜ਼ਲ ਦੇ, ਜਿਹਦੇ ਚੋਰੀ ਦਾ ਡੀਜ਼ਲ, ਜਿਹਦੇ ਕੋਲ ਕੋਈ ਪ੍ਰੂਫ ਨਹੀਂ, ਉਹ ਕਾਬੂ ਕੀਤਾ ਤੇ ਇਹਦੇ ਖਿਲਾਫ ਜਿਹੜਾ ਇਹ ਬੰਦਾ ਜਸਕਰਨ ਸਿੰਘ son of Gurjant Singh, ਜਿਹੜਾ ਜੱਗਣ ਵਾਲੀ ਬੱਜੂ, ਜ਼ਿਲ੍ਹਾ ਬੀਕਾਨੇਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕਰਕੇ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਤੇ ਇਸ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਜਿਹੜਾ ਜੀ ਬੰਦਾ ਫੜਿਆ, ਉਹ ਕਿੱਥੇ ਜੀ ਹੁਣ ਇਸ ਟਾਈਮ?
ਉਹ ਆਪਣੇ ਕੋਲ ਇੱਕ ਕਸਟਡੀ ਚ ਬੰਦਾ, ਉਹਨੂੰ ਅੱਜ ਕੋਰਟ 'ਚ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਅੱਗੇ ਜਿਹੜੀ ਬਣਦੀ ਕਾਰਵਾਈ ਕਰਕੇ ਫਰਦਰ ਤਫਤੀਸ਼ ਕੀਤੀ ਜਾਵੇਗੀ।
ਠੀਕ ਹੈ ਸਰ।